ਤਾਂ ਪਰਮਾਤਮਾ ਨੇ ਇਨਸਾਨ ਨੂੰ ਆ ਜਿਹੜਾ ਉਹ ਸ੍ਰਿਸ਼ਟੀ ਪ੍ਰਧਾਨ ਬਣਾਇਆ ਤਾਂ ਜੋ ਬਾਕੀ ਬੇਜ਼ੁਬਾਨਾਂ ਦਾ ਖਿਆਲ ਰੱਖ ਸਕੇ। ਤਾਂ ਇਹ ਇੱਕ ਉਪਰਾਲਾ ਛੋਟਾ ਜਿਹਾ ਤੁਸੀਂ ਵੀ ਕਰ ਲਿਓ, ਕਿਉਂਕਿ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜਿਵੇਂ ਆਪਾਂ ਨੂੰ ਪਿਆਸ ਲੱਗਦੀ ਹੈ, ਉਸੇ ਤਰ੍ਹਾਂ ਪੰਛੀਆਂ ਨੂੰ ਵੀ ਪਿਆਸ ਹੈ ਜਿਹੜੀ ਲੱਗਦੀ ਹੈ, ਪਰ ਮਜਬੂਰਨ ਬਸ ਉਹ ਨਾਲੀਆਂ ਦੇ ਵਿੱਚੋਂ ਗੰਦਾ ਪਾਣੀ ਜਿਹੜਾ ਪੀਂਦੇ ਆ। ਸੋ ਘਰੇ ਆਪਣੇ ਆਹ ਪੀਪੀਆਂ ਨਾਰਮਲੀ ਪਈਆਂ ਹੁੰਦੀਆਂ ਨੇ। ਇੱਕ ਚਾਹੀਦੀ ਹੈ ਰੱਸੀ, ਇਹਦੇ ਵਿੱਚ ਕੋਈ ਖਰਚ ਨਹੀਂ ਆਉਂਦਾ। ਤਾਂ ਚਾਰ ਇਹਦੇ ਵਿੱਚੋਂ ਸੁਰਾਖ ਕੱਢ ਲਿਓ। ਇਸ ਪੀਪੀ ਨੂੰ ਜਿੰਨੀ ਕੁ ਕੱਟ ਲਈ, ਜਿਹੜਾ ਇਹਦਾ ਸਖਤ ਪਾਸਾ ਆਉਂਦਾ, ਹੈਂਡਲ ਵਾਲਾ ਪਾਸਾ ਕਹਿ ਸਕਦੇ ਹਾਂ ਆਪਾਂ, ਕੁੰਡੇ ਵਾਲਾ ਪਾਸਾ ਕਹਿ ਸਕਦੇ ਹਾਂ, ਉਹਨੂੰ ਉਲਟਾ ਕਰਕੇ ਇਸੇ ਦੇ ਵਿੱਚ ਪਾ ਦਿਓ। ਇਹਦੀ ਡਬਲ ਸੇਫਟੀ ਹੈ ਜਿਹੜੀ ਹੋ ਜਾਂਦੀ ਹੈ। ਚਾਰ ਸੁਰਾਖ ਨਿਕਲਣਗੇ, ਚਾਰ ਇਹਦੇ ਵਿੱਚ ਜਿਹੜੀਆਂ ਵਾਰੋ ਵਾਰੀ ਰੱਸੀ ਜਿਹੜੀ ਲੰਘ ਜਾਣੀ ਹੈ। ਚਾਹੇ ਇੱਕ ਲੰਬੀ ਰੱਸੀ ਲੰਘਾ ਲਓ ਜਾਂ ਫਿਰ ਉਹਦੇ ਚਾਰ ਪੀਸ ਕਰ ਲਿਓ, ਜਾਂ ਫਿਰ ਕਿਸੇ ਦੇ ਘਰੇ ਸਰੀਆ ਬੰਨ੍ਹਣ ਵਾਲੀ ਜਿਹੜੀ ਬਰੀਕ ਤਾਰ ਹੁੰਦੀ ਹੈ ਉਹ ਪਈ ਹੁੰਦੀ ਹੈ, ਤਾਂ ਉਹਦੇ ਨਾਲ ਵੀ ਤੁਸੀਂ ਇਹ ਜਿਹੜਾ ਬਣਾ ਸਕਦੇ ਹੋ। ਤਾਂ ਸਰੀਏ ਦੀ ਤਾਰ ਨਾਲ ਬਣਾਇਆ, ਬਰੀਕ ਤਾਰ ਸੀ ਜਿਹੜੀ ਛੋਟੀ ਛੋਟੀਆਂ, ਇਹ 'ਚ ਡਬਲ ਤਾਰਾਂ ਕਰਕੇ ਚਾਰ ਤਾਰਾਂ ਜਿਹੜੀਆਂ ਟਪਾਤੀਆਂ, ਤਾਂ ਇੱਕ ਫਿਰ ਮੇਨ ਤਾਰ ਨਾਲ ਤਾਂ ਇਹ ਜਿਹੜਾ ਸਾਰਾ ਉਹ ਲਮਕਾਤਾ। ਤਾਂ ਇੰਨਾ ਕੁ ਉਪਰਾਲਾ ਕਰਨ ਨਾਲ ਕਿਸੇ ਪੰਛੀ ਦੀ ਜਿਹੜੀ ਪਿਆਸ ਹੈ ਉਹ ਬੁਝ ਜਾਣੀ ਹੈ, ਉਹਨੂੰ ਚੰਗਾ ਪਾਣੀ ਹੈ ਜਿਹੜਾ ਮਿਲ ਜਾਣਾ। ਤਾਂ ਜਿੱਥੇ ਕਿਤੇ ਵੀ ਤੁਹਾਡੇ ਨੇੜੇ ਦਰਖਤ ਹੈ ਤਾਂ ਉਸ 'ਤੇ ਇਹਨੂੰ ਟੰਗ ਦਿਓ। ਜ਼ਿਆਦਾ ਉੱਚਾ ਵੀ ਨਾ ਟੰਗਿਓ ਤੇ ਜ਼ਿਆਦਾ ਨੀਵਾਂ ਵੀ ਨਾ ਟੰਗਿਓ, ਕਿਉਂਕਿ ਕਈ ਵਾਰ ਬੱਚੇ ਸ਼ਰਾਰਤੀ ਹੁੰਦੇ ਹੈ, ਚੌੜ ਕਰਨ ਲੱਗ ਜਾਂਦੇ ਹੈ, ਇਹਨੂੰ ਤੋੜ ਜਾਣਗੇ। ਬਾਹਲਾ ਉੱਚਾ ਤਾਂ ਨਾ ਟੰਗਿਓ, ਕਿਉਂਕਿ ਇਹਦੇ ਵਿੱਚੋਂ ਪਾਣੀ ਹੈ ਜਿਹੜਾ ਉਹ ਸਾਫ਼ ਕਰਕੇ ਆਸਾਨੀ ਨਾਲ ਭਰਿਆ ਜਾ ਸਕੇ। ਤਾਂ ਇਸ ਤਰ੍ਹਾਂ ਇਹ ਬਣ ਜੂਗਾ। ਉੱਪਰਲਾ ਹਿੱਸਾ ਕੱਟਿਆ ਹੋਇਆ ਇਹਦੇ ਵਿੱਚ ਜਿਹੜਾ ਐਡ ਕਰਤਾ ਤੇ ਉਸੇ 'ਚ ਹੀ ਸੁਰਾਖ ਮਾਰਤੇ। ਤਾਂ ਇਸ ਤੋਂ ਬਾਅਦ ਜਿਹੜਾ ਇਹਨੂੰ ਆਹ ਸਾਹਮਣੇ ਡੇਕ ਤੇ ਟੰਗਤਾ, ਕਿਉਂਕਿ ਇੱਥੇ ਪੰਛੀ ਹੈ ਜਿਹੜੇ ਬਹੁਤ ਆਉਂਦੇ ਹੈ। ਇਹਦੇ ਥੱਲੇ ਨਾਲੀ ਵੀ ਹੈ, ਉਹ 'ਚ ਉਹ ਗੰਦਾ ਪਾਣੀ ਪੀਣ ਲਈ ਮਜਬੂਰ ਹੈ। ਇਸ ਕਰਕੇ ਇਸ ਡੇਕ ਤੇ ਜਿਹੜਾ ਇਸ ਨੂੰ ਬਣਾ ਕੇ ਇੱਕ ਭਾਂਡਾ ਟਾਈਪ ਵਿੱਚ ਪਾਣੀ ਭਰਤਾ, ਪਾਣੀ ਵੀ ਠੰਡਾ ਰਹੂਗਾ ਤੇ ਡੇਲੀ ਪਾਣੀ ਬਦਲਿਆ ਵੀ ਜਿਹੜਾ ਜਾ ਸਕੂਗਾ, ਤੇ ਤਾਰ ਨਾਲ ਇਹਨੂੰ ਹੋਰ ਮਜ਼ਬੂਤੀ ਮਿਲ ਗਈ। ਤਾਂ ਇਹ ਘਿਓ ਵਾਲੀਆਂ ਪੀਪੀਆਂ ਹੁੰਦੀਆਂ ਨੇ, ਜਾਂ ਆਪਾਂ ਖੰਡ ਵੀ ਪਾ ਕੇ ਰੱਖ ਲੈਂਦੇ ਹਾਂ ਜਾਂ ਸੁੱਕੀ ਚਾਹ ਵੀ ਪਾ ਕੇ ਰੱਖ ਲੈਂਦੇ ਹਾਂ। ਆਪਣੇ ਘਰੇ ਆਮ ਹੀ ਰਸੋਈ ਦੇ ਵਿੱਚ ਆਪਾਂ ਨੂੰ ਜਿਹੜੀ ਇਹ ਮਿਲ ਜਾਣੀ। ਤਾਂ ਸਾਰਾ 15 ਮਿੰਟਾਂ ਦਾ ਕੰਮ ਹੈ। ਇਸ ਤੋਂ ਬਾਅਦ ਇਹਦੇ ਵਿੱਚ ਪਾਣੀ ਹੈ ਜਿਹੜਾ ਭਰਤਾ, ਤਾਂ ਪੰਛੀ ਜਿਹਨੂੰ ਜਿੰਨੀ ਕੁ ਜ਼ਰੂਰਤ ਹੋ, ਜਦੋਂ ਪਿਆਸ ਲੱਗੂ, ਬੇਸ਼ੱਕ ਅੱਜ ਮੌਸਮ ਥੋੜ੍ਹਾ ਜਿਹਾ ਠੰਡਾ ਹੈ, ਪਰ ਅੱਗੇ ਮਹੀਨਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜਾ ਉਹ ਵਧਣਾ ਹੈ। ਤਾਂ ਵੀਰ ਦੇ ਸਹਿਯੋਗ ਨਾਲ ਇੰਨਾ ਕੁ ਆਪਾਂ ਪੰਛੀਆਂ ਦੀ ਨੇਕ ਉਪਰਾਲਾ ਜਿਹੜਾ ਕਰਤਾ, ਸਾਰਿਆਂ ਨੂੰ ਕਰਨਾ ਚਾਹੀਦਾ। ਜਿੱਥੇ ਕਿਤੇ ਦਰਖਤ ਲੱਗੇ ਹੈ ਤਾਂ ਉੱਥੇ ਪੀਪੀਆਂ ਨਾਲ ਇੱਕ ਇੱਦਾਂ ਭਾਂਡਾ ਬਣਾ ਕੇ ਜਿਹੜਾ ਉਹ ਜ਼ਰੂਰ ਟੰਗੋ, ਤਾਂ ਜੋ ਪੰਛੀ ਹੈ ਜਿਹੜੇ ਉਹ ਆਪਣੀ ਪਿਆਸ ਹੈ ਜਿਹੜੀ ਬੁਝਾ ਸਕਣ, ਚੰਗਾ ਤੇ ਸਾਫ਼ ਸੁਥਰਾ ਪਾਣੀ ਹੈ ਜਿਹੜਾ ਉਹ ਪੀ ਸਕਣ, ਕਿਉਂਕਿ ਪਾਣੀ ਹਰ ਇੱਕ ਲਈ ਜ਼ਰੂਰੀ ਹੈ, ਚਾਹੇ ਉਹ ਬੇਜ਼ਬਾਨ ਹੈ, ਚਾਹੇ ਪੰਛੀ ਹੈ, ਚਾਹੇ ਇਨਸਾਨ ਹੈ। ਪਾਣੀ ਦੀ ਪਿਆਸ ਹਰ ਇੱਕ ਨੂੰ ਲੱਗਦੀ ਹੈ ਮੌਸਮ ਦੇ ਹਿਸਾਬ ਨਾਲ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹ ਨੇਕ ਉਪਰਾਲਾ ਜਿਹੜਾ ਉਹ ਜ਼ਰੂਰ ਕਰਿਓ।